ਓਏ ਨਸ਼ੇੜੀ ਆ ਤੂੰ, ਪਿਛਾਂਹ ਜਾ, ਨਹੀਂ ਗੱਲ ਬਣਨੀ। ਓਏ ਤੂੰ ਮੋਨਾ ਵਾ, ਪਿਛਾਂਹ ਹੋ ਜਾ, ਨਹੀਂ ਗੱਲ ਬਣਨੀ।
ਹਨਾ, ਲੱਥ ਗਈਆਂ?
ਲੈ ਦੱਸ, ਆ ਵੇ। ਕੋਈ ਨਹੀਂ, ਬੱਚੇ ਆ, ਭਟਕੇ ਆ। ਪ੍ਰੇਮ ਬਹੁਤ ਹੈ ਗੁਰੂ ਨਾਲ ਇਹਨਾਂ ਨੂੰ, ਇਹ ਨਹੀਂ ਵਾਅਦਾ ਕੀਤਾ ਇਹਨੇ ਵੀਰ ਨੇ ਵੀ ਕੇਸ ਨਹੀਂ ਕਟਾਊਗਾ।
ਅਗਲੀ ਵਾਰੀ ਤੁਹਾਨੂੰ ਮਿਲਾਂਗੇ ਤੇ
ਅਗਲੀ ਵਾਰੀ ਮਿਲੂਗਾ ਤੇ ਦਸਤਾਰ ਸਜਾਈ ਹੋਣੀ।
ਦਸਤਾਰ ਸਜਾਈ ਹੋਣੀ।
ਦਸਤਾਰ ਹੀ ਇਹਨੂੰ ਡਿੱਗ ਜਾਣੀ ਹੈ।
ਹਾਂ, ਲਿਆਉਣਾ ਆਪਾਂ ਤੈਨੂੰ ਫੋਨ ਕਰਦੇ ਰਹਿਣਾ।
ਕੋਈ ਨਹੀਂ, ਮਹਾਰਾਜ ਭਲਾ ਕਰੇ। ਅੱਜ ਤੋਂ ਬਾਅਦ ਹੁਣ ਆਪਾਂ ਮਹਾਰਾਜ, ਮੇਰੇ ਨਾਲ ਤੇ ਮੱਥੇ ਲੱਗਣ ਦੀ ਗੱਲ ਨਹੀਂ ਪੁੱਤ, ਗੱਲ ਮਹਾਰਾਜ ਦੇ ਮੱਥੇ ਲੱਗਣ ਦੀ ਆ।
ਬਿਲਕੁਲ।
ਕਿ ਜਦੋਂ ਪਿਓ ਦੇ ਮੱਥੇ ਲੱਗਣਾ ਨਾ ਆਪਾਂ, ਦਸਮ ਪਾਤਸ਼ਾਹ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ, ਜਾਗਤ ਜੋਤ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਨੇ। ਤੇ ਜਦੋਂ ਆਪਾਂ ਮੱਥਾ ਟੇਕਣ ਜਾਂਦੇ ਨਾ ਉਹਨਾਂ ਨੂੰ, ਤੇ ਫਿਰ ਮਹਾਰਾਜ ਦਰਸ਼ਨ ਪਤਾ ਕਿਵੇਂ ਦਿੰਦੇ? ਉਹ ਆਂਹਦੇ ਵੀ ਬਿਨਾਂ ਸ਼ਸਤਰ ਕੇਸ ਵੀ ਉਹਨਾਂ ਦੀਦਾਰੇ, ਬਿਨਾਂ ਸ਼ਸਤਰਾਂ ਦੇ, ਬਿਨਾਂ ਕੇਸਾਂ ਦੇ ਮੈਂ ਦੀਦਾਰ ਨਹੀਂ ਦਿੰਦਾ ਮੈਂ। ਤੇ ਜੇ ਸਾਡੇ ਕੇਸ ਨਹੀਂ ਹੈਗੇ, ਅਸੀਂ ਦੀਦਾਰ ਕਿੱਥੋਂ ਹੋਣਗੇ? ਸਮਝ ਗਿਆ ਨਾ?
ਗੱਜ ਕੇ ਜੈਕਾਰਾ ਗਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇਹ ਔਖਾ ਜਿਹਾ ਕੰਮ ਹਨਾ, ਲੱਥ ਗਈਆਂ?
ਲੈ ਦੱਸ, ਆ ਵੇ। ਕੋਈ ਨਹੀਂ, ਬੱਚੇ ਆ, ਭਟਕੇ ਆ। ਪ੍ਰੇਮ ਬਹੁਤ ਹੈ ਗੁਰੂ ਨਾਲ ਇਹਨਾਂ ਨੂੰ, ਇਹ ਨਹੀਂ ਹੈ ਵੀ ਕੇਸਾਂ ਧਾਰੀ ਨਹੀਂ ਹੈਗੇ ਤੇ ਗੁਰੂ ਨਾਲ ਪ੍ਰੇਮ ਨਹੀਂ ਹੈ। ਗੁਰੂ ਨਾਲ ਪ੍ਰੇਮ ਬਹੁਤ ਆ, ਸਿਰਫ ਧਿਆਨ ਡਿਵਰਟ ਹੋਇਆ ਪਿਆ, ਧਿਆਨ ਨਾ ਦੁਨੀਆ ਵਾਲੇ ਪਾਸੇ ਹੋਇਆ ਪਿਆ, ਗੁਰੂ ਵਾਲੇ ਪਾਸੇ ਘੱਟ ਆ। ਗੁਰੂ ਵਾਲੇ ਪਾਸੇ ਤਾਂ ਹੋਊਗਾ ਜਦੋਂ ਬਾਣੀ ਪੜ੍ਹਾਂਗੇ, ਜਦੋਂ ਨਾਮ ਜਪਾਂਗੇ। ਇਹ ਕੂੜ ਆ ਪੁੱਤ ਸਾਰਾ ਕੁਝ।
ਨਹੀਂ, ਸੁੱਟ ਦੋ।
ਸਾਨੂੰ ਮਹਾਰਾਜ ਨੇ ਇਹ ਕੋਈ ਬਖਸ਼ਿਆ ਹੀ ਨਹੀਂ। ਸਿੱਖਾਂ ਦੇ ਪ੍ਰਚਾਰ ਕਰਕੇ ਘਰ ਨੂੰ ਚੱਲ ਗਏ ਤੇ ਬੱਚੇ ਮੁੜਨਗੇ? ਨਹੀਂ ਮੁੜਨੇ। ਇਹਨਾਂ ਨੂੰ ਗਲ ਨਾਲ ਲਾ ਕੇ, ਗਲ ਨਾਲ ਲਾ ਕੇ ਤੇ ਇਹਨਾਂ ਨੂੰ ਦੱਸਣਾ ਪੈਣਾ, ਸਮਝਾਉਣਾ ਪੈਣਾ ਵੀ ਪੁੱਤ ਆਪਣਾ ਇਹ ਫਰਜ਼ ਹੈ, ਇਦਾਂ ਨਹੀਂ, ਇਦਾਂ ਚੱਲਣਾ, ਇਦਾਂ ਨਹੀਂ, ਇਦਾਂ ਕਰਨਾ, ਕਿਉਂਕਿ ਭਟਕੇ ਆ।
ਬਿਲਕੁਲ, ਬਿਲਕੁਲ।
ਇਹਨਾਂ ਦੀ ਬਿਰਤੀ 'ਚ ਐਸ ਵੇਲੇ ਕੀ ਚੱਲਦਾ? ਗਾਣੇ, ਫਿਲਮਾਂ, ਵਾਲ ਇਦਾਂ ਦੇ ਰੱਖ ਲਈਏ, ਕੁੜੀ ਸੈੱਟ ਕਰ ਲਈਏ, ਆਹ ਇਹਨੂੰ ਕੁੜੀ ਨੂੰ ਆਪਣੇ ਚੁੰਗਲ 'ਚ ਬਿਠਾ ਲਈਏ, ਗੰਦਾ ਕੰਮ, ਸੈਕਸ ਕਰ ਲਈ, ਬਿਰਤੀਆਂ ਉਹ ਚੱਲਦੀਆਂ।
ਸਹੀ ਗੱਲ ਹੈ।
ਜੇ ਨਸ਼ਾ ਵਾ ਤਾਂ ਨਸ਼ਾ ਕਰ ਲਈਏ, ਨਸ਼ਾ ਕਿੱਥੋਂ ਆਉਣਾ, ਉਹਦੇ ਵਾਸਤੇ ਫਿਰ ਚੋਰੀਆਂ, ਠੱਗੀਆਂ, ਇਹੋ ਕੁਝ।
ਸਭ ਕੁਝ ਆਉਣਾ।
ਤੇ ਜੇ ਉਹਨਾਂ ਨੂੰ ਗਲ ਨਾਲ ਲਾਵਾਂਗੇ ਨਾ, ਮੈਂ ਵਾਅਦਾ ਕਰਦਾ ਨਾਲ ਵੀ ਉਹ ਬੱਚੇ ਮੁੜਦੇ ਹੀ ਮੁੜਦੇ ਆ। ਸਾਡੇ ਕੋਲ ਮਹਾਰਾਜ ਸੇਵਾ ਲੈਂਦੇ ਆ, ਬੱਚੇ ਮੁੜਦੇ ਆ। ਪਰ ਉਹ ਮੁੜਦੇ ਉਦੋਂ ਆ ਜਦੋਂ ਉਹਨਾਂ ਨੂੰ ਗਲ ਨਾਲ ਲਾ ਕੇ ਨਾ ਉਹਨਾਂ ਨੂੰ ਸਮਝਾਇਆ ਜਾਂਦਾ। ਤੇ ਜੇ ਮੈਂ ਇਹ ਠੁਕਰਾਂਗੇ, "ਓਏ ਨਸ਼ੇੜੀ ਆ ਤੂੰ, ਪਿਛਾਂਹ ਜਾ", ਨਹੀਂ ਗੱਲ ਬਣਨੀ। "ਓਏ ਤੂੰ ਮੋਨਾ ਵਾ, ਪਿਛਾਂਹ ਹੋ ਜਾ", ਨਹੀਂ ਗੱਲ ਬਣਨੀ।